ਹਾਂ।
ਇਹ ਝੋਟੀ ਬਾਈ ਊਂ ਆਈ ਕਿਹੜੇ ਏਰੀਏ ਦੇ ਵਿੱਚੋਂ, ਇਹ ਦੱਸ ਦਿਓ।
ਇਹ ਢਾਣੀ ਬੱਬਨਪੁਰ ਤੋਂ ਆਈ ਹੈ ਹਰਿਆਣੇ 'ਚ।
ਢਾਣੀ ਬੱਬਣਪੁਰ, ਹਰਿਆਣਾ।
ਹਾਂ ਹਾਂ, ਹਰਿਆਣੇ 'ਚ ਆਈ ਹੈ।
ਇਹ ਹਰਿਆਣੇ ਚ ਆਈ ਵੀ ਹੈ। ਠੀਕ ਹੈ। ਹਰਿਆਣੇ ਦੇ ਮਤਲਬ ਜਿਹੜੀ ਇਹ ਕੱਟੀ ਹੈ, ਹਰਿਆਣੇ ਦੇ ਪੰਚਾਇਤੀ ਬੁੱਲ ਦੀ?
ਹਾਂ, ਪੰਚਾਇਤੀ ਬੁੱਲ ਦੀ ਹੈ।
ਠੀਕ ਹੈ। ਉਹ ਪੰਚਾਇਤੀ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ।
ਜਾਂ ਭੱਜ ਗਏ।
ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਬਿਲਕੁਲ ਤਾਜ਼ੀ ਸੂਈ ਹੈ ਤੇ ਪਹਿਲਾ ਸੂਆ ਸੂਈ ਹੈਗੀ। ਝੋਟੀ ਦਾ ਕੱਦ ਕਾਠ ਵੀ ਬਹੁਤ ਚੰਗਾ ਗਾ, ਸਿੰਗਾਂ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ, ਫੇਸ ਬਹੁਤ ਸੋਹਣਾ, ਕੁੰਡੇ ਸਿੰਗ ਆ ਜਮਾ, ਤੇ ਸਾਫ ਸੁਥਰੀ ਸੁਨੱਖੀ ਝੋਟੀ ਹੈਗੀ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ। ਤੇ ਬਾਕੀ ਜੋ ਸਾਰੀ ਬਣਦੀ ਡਿਟੇਲ ਹੈ, ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਅੱਗੇ ਫੁੱਲ ਤਸੱਲੀ ਆਪਦੀ ਤੁਸੀਂ ਕਰ ਲਓ ਇੱਥੇ ਆ ਕੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਝੋਟੀ ਬਾਰੇ ਡਿਟੇਲ ਪੁੱਛਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਆ ਬਾਈ, ਆਪਣਾ ਨਾਮ ਦੱਸ ਦਿਓ।
ਕਰਮਜੀਤ ਹੈ ਬਾਈ, ਪਿੰਡ ਆਦਮਪੁਰਾ।
ਠੀਕ ਹੈ ਜੀ।
ਹੂੰ।
ਤੇ ਬਾਈ, ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਇਹ ਆਪਣੇ ਘਰ ਦੀ ਕੋਈ ਹੈਗੀ?
ਹਾਂ, ਇਹ ਰਿਸ਼ਤੇਦਾਰਾਂ ਦੀ ਹੈ ਬਾਈ।
ਅੱਛਾ, ਰਿਸ਼ਤੇਦਾਰੀ ਚ ਆਈ ਵੀ ਹੈ।
ਹਾਂ ਹਾਂ।
ਠੀਕ ਹੈ। ਇਹ ਸੂਈ ਕਦੋਂ ਆ ਗਈ?
ਇਹ ਰਾਤ ਬਾਰਾਂ ਵਜੇ ਸੂਈ ਹੈ।
ਅੱਛਾ, ਰਾਤ ਸੂਈ ਹੈ।
ਹਾਂ, ਰਾਤ ਬਾਰਾਂ ਵਜੇ।
ਠੀਕ ਹੈ। ਤੇ ਅਗਲੇ ਦਿਨ ਹੀ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਦੋ ਕੁ ਦਾ ਟਾਈਮ ਹੋਊ ਮੈਨੂੰ ਲੱਗਦਾ, ਹਨਾ?
ਹਾਂ।
ਠੀਕ ਹੈ। ਤੇ ਬੱਚਾ ਕੀ ਦਿੱਤਾ ਇਹਨੇ?
ਇਹਨੇ ਕੱਟੀ ਦਿੱਤੀ ਬਾਈ।
ਕੱਟੀ ਨੂੰ ਜਨਮ ਦਿੱਤਾ।
ਹਾਂ।
ਠੀਕ ਹੈ। ਤੇ ਕੱਟੀ ਕਿਹੜੇ ਬੁੱਲ ਦੀ ਹੈਗੀ?
ਇਹ ਪੰਚਾਇਤੀ ਬੁੱਲ ਦੀ ਹੈ ਬਾਈ।
ਤੇ ਪੰਚਾਇਤੀ ਬੁੱਲ ਦੀ ਹੈਗੀ।
ਹਾਂ ਹਾਂ।
ਠੀਕ ਹੈ। ਤੇ ਇਹਦਾ ਝੋਟੀ ਦਾ ਆਪਦਾ ਤਾਂ ਨਹੀਂ ਪਤਾ?
ਇਹਦਾ ਨਹੀਂ ਪਤਾ ਹੈ ਬਈ, ਇਹਦੀ ਮਾਂ ਦਾ ਪਤਾ ਹੈ। ਉਹ ਬਈ ਉਹਦਾ ਤੇਰਾਂ ਲੀਟਰ ਦੁੱਧ ਕੱਢਿਆ ਸੀ ਇਹਦੀ ਮਾਂ ਨੇ ਉਹ।
ਅੱਛਾ, ਇਹਦੀ ਮਾਂ ਦਾ ਕੀ ਰਿਕਾਰਡ ਆ? ਇਹਦੀ ਮਾਂ ਨੇ ਪਹਿਲੇ ਸੂਏ ਤੇਰਾਂ ਕੱਢਿਆ ਸੀਗਾ?
ਹਾਂ ਹਾਂ।
ਠੀਕ ਹੈ। ਇਹਦੇ ਤੋਂ ਵੀ ਉਮੀਦ ਚੰਗੀ ਆ, ਹਨਾ?
ਹਾਂ, ਚੰਗੀ ਉਮੀਦ ਹੈ ਬਾਈ।
ਠੀਕ ਹੈ।
ਹਾਂ।
ਇਹ ਝੋਟੀ ਬਾਈ ਊਂ ਆਈ ਕਿਹੜੇ ਏਰੀਏ ਦੇ ਵਿੱਚੋਂ, ਇਹ ਦੱਸ ਦਿਓ।
ਇਹ ਢਾਣੀ ਬੱਬਨਪੁਰ ਤੋਂ ਆਈ ਹੈ ਹਰਿਆਣੇ 'ਚ।
ਢਾਣੀ ਬੱਬਣਪੁਰ, ਹਰਿਆਣਾ।
ਹਾਂ। ਹਾਂ।
ਇਹ ਹਰਿਆਣੇ ਚ ਆਈ ਵੀ ਹੈ।
ਹਰਿਆਣੇ 'ਚ ਆਈ ਹੈ।
ਠੀਕ ਹੈ। ਹਰਿਆਣੇ ਦੇ ਮਤਲਬ ਜਿਹੜੀ ਇਹ ਕੱਟੀ ਹੈ, ਹਰਿਆਣੇ ਦੇ ਪੰਚਾਇਤੀ ਬੁੱਲ ਦੀ?
ਹਾਂ, ਪੰਚਾਇਤੀ ਬੁੱਲ ਦੀ ਹੈ।
ਠੀਕ ਹੈ। ਉਹ ਪੰਚਾਇਤੀ ਬੁੱਲ ਹਰਿਆਣੇ 'ਚ ਬਹੁਤ ਚੰਗੇ ਆ, ਹਨਾ?
ਹਾਂ ਹਾਂ।
ਇੱਥੇ ਪੰਜਾਬ 'ਚ ਤਾਂ ਹੁਣ ਇੱਕ ਤਰ੍ਹਾਂ ਦਾ ਖਤਮ ਹੀ ਹੋ ਗਏ, ਪਰ ਪੰਚਾਇਤੀ ਰਿਜ਼ਲਟ ਬਹੁਤ ਚੰਗੇ ਆ, ਹਨਾ?
ਹੂੰ ਹੂੰ। ਸਾਡੇ ਤਾਂ ਬਹੁਤ ਛੱਡਦੇ ਆ। ਹਾਂ।
ਠੀਕ ਹੈ। ਵੀ ਮੈਂ ਦਾ ਵੀ ਕੱਟੀ ਤੋਂ ਵੀ ਚੰਗਾ ਰਿਜ਼ਲਟ ਹੀ ਦਊਗੀ ਅੱਗੇ, ਹਨਾ?
ਹੂੰ।
ਜਿਹੜਾ ਲੈ ਜਾਊਗਾ, ਬਾਕੀ ਵਾਧੇ ਵਾਲੀ ਗੱਲ ਆ ਨਾਲ।
ਹਾਂ, ਮਾਂ ਮਾਂ ਤੋਂ ਟੱਪੂਗੀ ਕੱਟੀ ਦਾ।
ਹਾਂ, ਮਾਂ ਤੋਂ ਟੱਪਣੀ ਚਾਹੀਦੀ ਆ, ਹਨਾ?
ਹਾਂ।
ਕਿਉਂਕਿ ਬੁੱਲ ਬਹੁਤ ਚੰਗੇ ਆ ਹਰਿਆਣੇ ਦੇ।
ਹਾਂ।
ਠੀਕ ਹੈ। ਤੇ ਆਪਾਂ ਵੀ ਆਪਣਾ ਬੈਕਗ੍ਰਾਉਂਡ ਵੀ ਪਿੱਛੇ ਹਰਿਆਣੇ ਤੋਂ ਹੀ ਆਪਾਂ, ਹਨਾ?
ਹਾਂ, ਆਪਣਾ ਹਿਸਾਰ ਜ਼ਿਲ੍ਹਾ ਬਈ।
ਹਿਸਾਰ ਜ਼ਿਲ੍ਹਾ ਹੈਗਾ।
ਹਾਂ।
ਠੀਕ ਹੈ।
ਹੂੰ।
ਤੇ ਇਹ ਬਾਈ ਪਹਿਲਾ ਸੂਆ ਸੂਈ ਆ, ਹਨਾ?
ਪਹਿਲਾ ਸੂਆ ਸੂਈ ਹੈ ਬਈ।
ਠੀਕ ਹੈ। ਤੇ ਦੰਦੋਂ ਕਿਵੇਂ ਆ, ਕੋਈ ਦੇਖਿਆ ਬਈ?
ਨਹੀਂ, ਦੰਦੋਂ ਦੇਖੀ ਨਹੀਂ ਬਈ।
ਦੋ ਜਾਂ ਚਾਰ ਹੋਊਗੀ, ਹਨਾ?
ਹਾਂ, ਦੋ ਜਾਂ ਚਾਰ ਮੰਨ ਕੇ ਚੱਲੋ।
ਠੀਕ ਹੈ।
ਹੂੰ।
ਦੋਸਤੋ, ਦੰਦੋਂ ਦੇਖੀ ਨਹੀਂ ਗੀ, ਵੈਸੇ ਝੋਟੀ ਜਗਾਲੀ ਕਰੀ ਜਾਂਦੀ ਹੈ। ਦੋ ਦੰਦ ਹੋਊ ਜਾਂ ਬਸ ਚਾਰ ਹੋਊਗੀ, ਉਹ ਜਿਹਨੂੰ ਵੀ ਫਿੱਟ ਬਹਿੰਦੀ ਆ ਕੇ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਝੋਟੀ ਨੂੰ ਡਿਸਟਰਬ ਨਹੀਂ ਕਰਦੇ ਕਿਉਂਕਿ ਤਾਜ਼ੀ ਸੂਈ ਹੈ, ਕਈ ਵਾਰੀ ਪਸ਼ੂ ਡਰ ਜਾਂਦਾ ਹੁੰਦਾ ਗਾ। ਤੇ ਬਾਈ ਰੇਟ ਕਿੰਨਾ ਕਰਦੇ ਆਪਾਂ?
ਰੇਟ ਹੈ ਬਈ ਡੇਢ ਲੱਖ ਆ, ਲੈਣ ਦੇਣ ਵਾਲੀ ਗੱਲ ਹੈ ਇੱਕ ਪੰਤਾਲੀ।
ਇੱਕ ਪੰਤਾਲੀ।
ਹਾਂ
ਠੀਕ ਹੈ, ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਹਾਂ, ਬਾਕੀ ਮੌਕੇ ਮੌਕੇ ਤੇ ਕਰ ਲਾਂਗੇ।
ਠੀਕ ਹੈ। ਤੇ ਬਾਈ ਜੇਰ ਜੂਰ ਪੈ ਗਈ ਸੀਗੀ, ਦਾਣਾ ਜਮਾ?
ਹੂੰ ਜਾਂ ਵਧੀਆ ਪੈ ਗਈ ਵੀਰੇ। ਹਾਂ ਜਮਾ।
ਠੀਕ ਹੈ। ਤੇ ਬੱਚੇ ਨੂੰ ਦੁੱਧ ਪਿਆ ਵਾ?
ਹਾਂ ਹਾਂ, ਕਿਲੋ ਦੁੱਧ ਪਿਆ ਤਾ ਕੱਟੀ ਨੇ ਤੇਰੇ ਜਾ।
ਠੀਕ ਹੈ। ਤੇ ਜਿਵੇਂ ਬਾਈ ਪਹਿਲਣ ਆ ਇਹ, ਤੇ ਜਿਵੇਂ ਆਪਾਂ ਹੁਣ ਥਾਣਾ ਥਾਣਾ ਨੂੰ ਹੱਥ ਹੁੱਥ ਲਾਇਆ ਹੋਊਗਾ ਹਨਾ,
ਹਾਂ ਹਾਂ, ਉਹਦਾ ਠੰਡੀ ਆ, ਜਮਾ ਕੁਛ ਨਹੀਂ ਕਹਿੰਦੀ ਤੇ ਜਮਾ ਠੰਡੀ ਆ।
ਠੰਡੀ ਹੈਗੀ?
ਹਾਂ ਹਾਂ ਹਾਂ
ਠੀਕ ਹੈ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਜਿਵੇਂ ਪਹਿਲਣ ਝੋਟੀ ਆ ਹਨਾ, ਹੱਥ ਨਹੀਂ ਲਵਾਉਂਦੀਆਂ ਹੁੰਦੀਆਂ, ਜਮਾ ਠੰਡੀ ਸੀਲ ਆ, ਦੇਖੋ ਕੁਛ ਨਹੀਂ ਕਹਿੰਦੀ, ਜਗਾਲੀ ਕਰੀ ਜਾਂਦੀ ਹੈ।
ਹਾਂ
ਬਾਕੀ ਪੂਛ ਚੱਕ ਲਈ, ਠੰਡੇ ਸੀਲ ਪਸ਼ੂ ਦੀ ਨਿਸ਼ਾਨੀ ਇਹੀ ਹੁੰਦੀ ਹੈ, ਇੱਕ ਤਾਂ ਇਹਨੇ ਜਗਾਲੀ ਨਹੀਂ ਛੱਡੀ, ਇੱਕ ਜਦੋਂ ਹੱਥ ਫੇਰਿਆ ਬਾਈ ਨੇ ਤੇ ਇਹਨੇ ਪੂਛ ਚੱਕ ਲਈ, ਤੇ ਨਹੀਂ ਪਸ਼ੂ ਡਰ ਜਾਂਦਾ।
ਹਾਂ
ਤੇ ਬਾਕੀ ਮੈਂ ਵੀ ਇਹਦੇ ਲਈ ਓਪਰਾ ਹੀ ਆ, ਠੀਕ ਆ ਨਾ, ਓਪਰੇ ਤੋਂ ਵੀ ਪਸ਼ੂ ਡਰ ਜਾਂਦਾ ਗਾ, ਤੇ ਇਹ ਕੋਈ ਡਰੀ ਨਹੀਂ, ਚਲੋ ਮਾੜਾ ਮੋਟਾ ਤਾਂ ਜ਼ਰੂਰ ਹੋ ਜਾਂਦਾ ਗਾ।
ਹਾਂ, ਕਈ ਵਾਰੀ ਡਰ ਜਾਂਦਾ।
ਤੇ ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਹਾਂ, ਖੋਲ ਲਾ ਬਈ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਆ, ਹੁਣ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ। ਝੋਟੀ ਸੁਨੱਖੀ ਬਹੁਤ ਆ ਗਈ, ਫੇਸ ਬਹੁਤ ਸੋਹਣਾ, ਸਿੰਘ ਐਨ ਜਮਾਂ ਰਿੰਗ ਸਿੰਘ ਆ ਗਏ, ਬੇਲ ਵੀ ਚੰਗੀ ਆ ਤੇ ਕੱਦ ਕਾਠ ਵੀ ਬਹੁਤ ਆ, ਤੇ ਚੰਗਾ ਕੱਦ ਕਰੂਗੀ ਝੋਟੀ ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਆ ਗਈ।
ਆ ਜਾ।
ਤੇ ਬਾਕੀ ਜੋ ਥਣਾਂ ਦਾ ਸਾਈਜ਼ ਤੇ ਥਣਾਂ ਦੇ ਵਿੱਚ ਸਪੇਸ ਉਹ ਬਹੁਤ ਜ਼ਿਆਦਾ ਗਈ, ਤੇ ਆਰਡਰ ਵੀ ਬਹੁਤ ਚੰਗਾ ਗਾ। ਤੇ ਬਾਕੀ ਹਜੇ ਇਹਨੇ ਖੁੱਲਣਾ ਗਾ ਕਿਉਂਕਿ ਬਿਲਕੁਲ ਤਾਜ਼ੀ ਸੂਈ ਆ, ਕੇਰਾਂ ਪਸ਼ੂ ਥੋੜਾ ਜਿਹਾ ਫਿੱਕਾ ਜਿਹਾ ਜ਼ਰੂਰ ਪੈਂਦਾ ਗਾ। ਤੇ ਬਾਕੀ ਝੋਟੀ ਚੰਗੀ ਹੈਗੀ, ਸਾਫ ਸੁਥਰੀ ਆ ਸਾਰੇ ਪੱਖਾਂ ਤੋਂ ਹੀ। ਬਾਕੀ ਆਰਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਮੂਰ ਨੂੰ ਵੀ ਬਹੁਤ ਆ ਤੇ ਬੈਕ ਨੂੰ ਵੀ ਆਰਡਰ ਚੰਗਾ ਦਿਖਾਉਂਦੀ ਹੈ। ਬਾਕੀ ਜੋ ਥਣਾਂ ਦੀ ਸਪੇਸ ਬਹੁਤ ਜ਼ਿਆਦਾ ਆ ਗਈ, ਬੈਕ ਸਾਈਡ ਨੂੰ ਵੀ ਬਹੁਤ ਆ, ਥਣਾਂ ਦਾ ਜਿਹੜਾ ਸਾਈਜ਼ ਆ ਉਹ ਵੀ ਬਹੁਤ ਜ਼ਿਆਦਾ ਚੰਗਾ ਗਾ, ਐਂ ਨਹੀਂ ਹੈਗੇ ਵੀ ਛੋਟੇ ਜਿਹੇ ਆ ਤੇ ਜਾਂ ਬਾਹਲੇ ਵੱਡੇ ਹੈਗੇ, ਜਿੰਨਾ ਕੁ ਹੋਣੇ ਚਾਹੀਦੇ ਮੁੱਠੀ ਦੀ ਚਵਾਈ ਵਾਲੇ ਉਹ ਥਣ ਆ ਗਏ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਪੂਛ ਜ਼ਰੂਰ ਥੋੜ੍ਹੀ ਜਿਹੀ ਵੱਧ ਵਾਈਟ ਹੈਗੀ, ਤੇ ਬਾਕੀ ਝੋਟੀ 'ਚ ਕੋਈ ਕਮੀ ਨਹੀਂ। ਬਾਕੀ ਪਤਲੀ ਬਰੀਕ ਚਮੜੀ ਲੱਗਦੀ ਹੈ ਜਮਾ, ਤੁਸੀਂ ਦੇਖ ਸਕਦੇ ਹੋ, ਪੂਛ ਮੁੱਢ ਤੋਂ ਵੀ ਪਤਲੀ ਹੈਗੀ ਤੇ ਜਮਾ ਐਨ ਬਰੀਕ ਚਮੜੀ ਆ, ਤੇ ਬਾਕੀ ਸਾਰੀ ਜੈਡ ਬਲੈਕ ਹੀ ਹੈਗੀ। ਤੇ ਤੁਹਾਨੂੰ ਕੱਟੀ ਆਪਾਂ ਦਿਖਾ ਦਿੰਦੇ ਹੈਗੇ, ਇਹ ਕੱਟੀ ਹੈਗੀ, ਵਾਧੇ ਵਾਲੀ ਗੱਲ ਆ, ਨਾਲ ਕੱਟੀ ਹੈਗੀ। ਤੇ ਥਣਾਂ ਦੇ ਵਿੱਚ ਸਪੇਸ ਤੁਸੀਂ ਆਰਡਰ ਤੇ ਦੇਖ ਸਕਦੇ ਹੋ ਕਿੰਨੀ ਹੈ, ਸਪੇਸ ਬਹੁਤ ਜ਼ਿਆਦਾ ਹੈਗੀ।
ਕਿਸੇ ਕਿਸੇ ਪਸ਼ੂ 'ਚ ਮਿਲਦੀ ਆ ਨਹੀਂ ਸਪੇਸ, ਸਪੇਸ ਬਹੁਤ ਜ਼ਿਆਦਾ ਹੈਗੀ। ਤੇ ਝੋਟੀ ਚੰਗੀ ਆ ਸਾਰੇ ਪੱਖਾਂ ਤੋਂ, ਸੁਨੱਖੀ ਵੀ ਹੈਗੀ ਤੇ ਬਾਕੀ ਊਂ ਵੀ ਚੰਗੀ ਹੈਗੀ। ਤੇ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ, ਤੇ ਅੱਗੇ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।